ਸਬਸਕ੍ਰਾਈਬ ਕਰੋ living Punjab news ਚੈਨਲ ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
dinanagar 'ਚ ਸਮੂਹ ਸ਼ਹਿਰ ਵਾਸੀਆਂ ਨੇ ਧੂਮਧਾਮ ਨਾਲ ਮਨਾਈ ਹੋਲੀ। ਵੱਖ-ਵੱਖ ਅੰਦਾਜ਼ 'ਚ ਝਾਕੀਆਂ ਬਣੀਆਂ ਆਕਰਸ਼ਣ ਦਾ ਕੇਂਦਰ। ਪ੍ਰਸਿੱਧ ਸਮਾਜ ਸੇਵਕ ਬਾਬਾ ਪ੍ਰਵੀਨ ਨੇ ਰੀਬਨ ਕੱਟ ਕੇ ਕੀਤਾ ਸ਼ੋਭਾ ਯਾਤਰਾ ਦਾ ਉਦਘਾਟਨ। ਹੋਲੀ ਦੇ ਸ਼ੁਭ ਮੌਕੇ ਤੇ ਸਮੂਹ dinanagar ਦੇ ਸ਼ਹਿਰ ਵਾਸੀਆਂ ਨੇ ਇੱਕ ਦੂਜੇ ਤੇ ਰੰਗ ਅਤੇ ਫੁੱਲਾਂ ਦੀ ਬਰਸਾਤ ਕਰਕੇ ਇੱਕ ਦੂਜੇ ਨੂੰ ਮੁਬਾਰਕਾਂ ਦਿੱਤੀਆਂ। ਇਸ ਮੌਕੇ ਤੇ ਸ਼ਹਿਰ ਵਾਸੀਆਂ ਵੱਲੋਂ ਪੂਰੇ ਸ਼ਹਿਰ 'ਚ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਅੰਦਾਜ਼ 'ਚ ਝਾਕੀਆਂ ਨੇ ਸ਼ਹਿਰ ਵਾਸੀਆਂ ਦਾ ਮਨ ਮੋਹ ਲਿਆ। ਇਸ ਮੌਕੇ ਤੇ ਸ਼ਹਿਰ ਵਾਸੀਆਂ ਨੇ ਕਿਹਾ ਕਿ dinanagar ਦੀ ਹੋਲੀ ਬਹੁਤ ਮਸ਼ਹੂਰ ਸੀ, ਪਰ ਪਿਛਲੇ ਕੁਝ ਸਾਲਾਂ ਤੋਂ ਹੋਲੀ ਦਾ ਤਿਉਹਾਰ ਅਲੋਪ ਹੋ ਗਿਆ ਸੀ, ਪਰ dinanagar ਦੇ ਨੌਜਵਾਨਾਂ ਨੇ ਇਸ ਹੋਲੀ ਦੇ ਤਿਉਹਾਰ ਨੂੰ ਫਿਰ ਤੋਂ ਮਨਾਉਣ ਦਾ ਉਪਰਾਲਾ ਕੀਤਾ ਹੈ, ਜੋ ਕਿ ਅੱਜ ਸਾਰੇ ਸ਼ਹਿਰ 'ਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਨੌਜਵਾਨਾਂ ਵੱਲੋਂ ਇੱਕ ਦੂਜੇ ਤੇ ਰੰਗ ਅਤੇ ਫੁੱਲਾਂ ਦੀ ਬਰਸਾਤ ਕੀਤੀ ਅਤੇ ਢੋਲ ਦੀ ਥਾਪ ਤੇ ਭੰਗੜੇ ਵੀ ਪਾਏ। ਸਮੂਹ ਸ਼ਹਿਰ ਵਾਸੀਆਂ ਨੇ ਲੋਕਾਂ ਨੂੰ ਆਪਸੀ ਭਾਈਚਾਰਾ ਬਣਾ ਕੇ ਰੱਖਣ ਦੀ ਅਪੀਲ ਵੀ ਕੀਤੀ। news ਡੈਸਕ ਤੋਂ ਡਾਕਟਰ ਰਮੇਸ਼ ਰੰਗਲ ਦੀ report, living Punjab news, Dinanagar.
ਕਿ ਸ਼ਹਿਰ ਦੇ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਹੈ ਹੋਲੀ ਪਰਬ ਦੀ, ਤੇ ਆਓ ਮੀ- ਸਾਰੇ ਸ਼ਹਿਰ ਵਾਲੇ ਰਲ ਮਿਲ ਕੇ ਆਓ ਔਰ ਇਸ ਸ਼ੋਭਾ ਯਾਤਰਾ ਦਾ ਵਾਅਦਾ ਕਰੋ ਔਰ ਰਲ ਮਿਲ ਕੇ ਇਹਨਾਂ ਨੂੰ ਅਸੀਂ ਮਿਲ ਕੇ ਇਹਨਾਂ ਨੂੰ ਇਹਨਾਂ ਦਾ ਉਤਸ਼ਾਹ ਵਧਾਈਏ ਤਾਂ ਕਿ ਇਹ ਪਰਬ ਜਿੰਦਾ ਰਹਿਣ। ਜੋ ਪਰਬ ਬਣੇ ਆਏ ਨੇ ਇਸ- ਸਾਡੇ ਇੰਡੀਆ ਵਿੱਚ, ਉਹ ਪਰਬ ਜ਼ਿੰਦਾ ਰਹਿਣ, ਕਿਉਂਕਿ ਇਹ ਪਰਬ ਪਿਆਰ ਸਿਖਾਉਂਦੇ ਨੇ, ਇੱਕ ਦੂਜੇ ਦਾ ਭਾਈਚਾਰਾ ਵਧਾਉਂਦੇ ਨੇ, ਇੱਕ ਦੂਸਰੇ ਨੂੰ ਆਪਣੀ ਨਫ਼ਰਤ ਮਿਟਾ ਕੇ ਤੇ ਆਪਸ ਵਿੱਚ ਪਿਆਰ ਵਧਾਉਂਦੇ, ਕਿਉਂਕਿ ਅੱਜ ਬੱਚੇ ਜਿਹੜੇ ਨੌਜਵਾਨ ਨੇ, ਉਹ ਨਸ਼ੇ ਦੇ ਪਾਸੇ ਜ਼ਿਆਦਾ ਗਰਕ ਹੋ ਰਹੇ ਨੇ, ਤੇ ਇਹ ਬਨ- ਇਸ ਨੌਜਵਾਨ ਜੋ ਇਹ ਅਮ, ਉਪਰਾਲਾ ਕਰ ਰਹੇ ਨੇ, ਬਹੁਤ ਅੱਛਾ ਉਪਰਾਲਾ ਹੈ। ਅਸੀਂ ਸਾਰੇ ਸ਼ਹਿਰ ਵਾਸੀ ਇਹਨਾਂ ਨੂੰ ਉਤਸ਼ਾਹਿਤ ਕਰੀਏ, ਇਹਨਾਂ ਦਾ ਉਤਸ਼ਾਹ ਵਧਾਈਏ।
ਕਮੇਟੀ ਪ੍ਰਧਾਨ। ਅੱਜ ਅਸੀਂ ਦੂਸਰੀ ਵਿਸ਼ਾਲ ਸ਼ੋਭਾ ਯਾਤਰਾ ਬੜੇ ਧੂਮਧਾਮ ਨਾਲ ਕੱਢ ਰਹੇ ਹਾਂ। ਇਹ holi ਦਾ ਤਿਉਹਾਰ ਜਿਹੜਾ ਕਿ ਵੀਹ ਪੰਜੀ ਸਾਲ ਤੋਂ ਸਾਡੇ dinanagar ਤੋਂ ਖਤਮ ਹੋ ਗਿਆ ਸੀ, ਅਸੀਂ ਪਿਛਲੇ ਸਾਲ ਤੋਂ ਸ਼ੁਰੂ ਕਰਾਇਆ। ਅੱਜ ਦੂਸਰੀ ਸਾਡੀ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਆ। ਸਾਰੇ ਸ਼ਹਿਰ ਵਾਸੀ ਸਹਿਯੋਗ ਨਾਲ ਅਸੀਂ ਬਹੁਤ ਹੀ ਧੰਨਵਾਦੀ ਆਪਣੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਕੀਤਾ। ਅਸੀਂ ਹਰ ਵਾਰ ਇਹ ਸ਼ੋਭਾ ਯਾਤਰਾ ਬੜੇ ਧੂਮਧਾਮ ਨਾਲ ਧੂਮਧਾਮ ਨਾਲ ਸ਼ਹਿਰ ਵਾਸੀਆਂ ਸਹਿਯੋਗ ਨਾਲ ਕੱਢਾਂਗੇ। ਜੈ ਸ਼੍ਰੀ ਰਾਧੇ ਰਾਧੇ।
ਇਲਾਕਾ ਨਿਵਾਸੀਆਂ ਨੂੰ holi ਦੀਆਂ ਬਹੁਤ ਬਹੁਤ ਵਧਾਈਆਂ। ਅੱਜ holi ਦੀ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਬੜੀ ਹੀ ਉਤਸ਼ਾਹ ਦੇ ਨਾਲ ਬੱਚੇ ਕੰਮ ਕਰ ਰਹੇ ਨੇ, ਭਗਵਾਨ ਦੀਆਂ ਝਾਂਕੀਆਂ ਕੱਢੀਆਂ। ਔਰ ਇਹ ਇਤਿਹਾਸ ਰਿਹਾ dinanagar ਦਾ ਵੀ dinanagar ਦੀ holi ਜਿਹੜੀ ਆ ਬੜੀ ਹੀ ਇੱਕ ਮਸ਼ਹੂਰ ਹੁੰਦੀ ਸੀ, ਜਿਹੜੀ ਲੁਪਤ ਹੋ ਚੁੱਕੀ ਆ। ਲੋਕੀ ਖਾਸ ਕਰਕੇ ਕਹਿੰਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਸੀ, ਦੇਖਦੇ ਸੀ, ਸੁਣਦੇ ਸੀ ਵੀ dinanagar 'ਚ holi ਜਿਹੜੀ ਆ ਬਾਜ਼ਾਰਾਂ 'ਚ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਚਲੋ ਇਹ ਅੱਜ ਫਿਰ ਬੱਚਿਆਂ ਨੇ ਉਹ ਕੰਮ ਸ਼ੁਰੂ ਕੀਤਾ, ਬੜੀ ਖੁਸ਼ੀ ਦੀ ਗੱਲ ਆ। ਮੈਂ ਫਿਰ ਦੁਬਾਰਾ ਜਿੰਨੇ ਵੀ ਪ੍ਰੋਗਰਾਮ ਕਰ ਰਹੇ ਨੇ ਬੱਚੇ, ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸ਼ਹਿਰ ਵਾਸੀਆਂ ਨੂੰ ਵੀ holi ਦੀਆਂ ਲੱਖ ਲੱਖ ਵਧਾਈਆਂ।
holi ਦੇ ਇਸ ਪਵਿੱਤਰ ਤਿਉਹਾਰ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਅਤੇ ਮੈਂ ਸਾਰੇ ਆਯੋਜਕਾਂ ਦਾ ਵੀ ਮੈਂ ਧੰਨਵਾਦੀ ਹਾਂ ਵੀ ਇਸ ਕਾਰਜਕ੍ਰਮ ਦਾ ਸਾਨੂੰ ਹਿੱਸਾ ਬਣਾਇਆ। ਔਰ ਭਾਰਤੀ ਸੰਸਕ੍ਰਿਤੀ ਦੀ 'ਚ ਹਰ ਤਿਉਹਾਰ ਦੀ ਅਲੱਗ ਮਹੱਤਤਾ ਹੈ, ਲੇਕਿਨ holi ਜਿਹੜਾ ਤਿਉਹਾਰ ਇੱਦਾਂ ਦਾ ਹੈ ਕਿ ਇਹ 'ਚ ਅਮੀਰ ਗਰੀਬ ਜਿਹੜਾ ਹਰ ਇਨਸਾਨ ਆਪਣੀ ਸ਼ਰਧਾ ਦੇ ਅਨੁਸਾਰ ਮਨਾਉਂਦਾ ਹੈ। ਹੋਲਿਕਾ ਦਹਨ ਦਾ ਮਕਸਦ ਇਹ ਹੈ ਕਿ ਆਪਣੀ ਬੁਰਾਈਆਂ ਦਾ ਆਪਾਂ ਨਾਸ਼ ਕਰੀਏ ਔਰ ਦੇਸ਼ ਭਗਤੀ ਦੇ ਰੰਗ ਵਿੱਚ ਸਾਰਾ ਦੇਸ਼ ਰੰਗੇ ਔਰ ਭਾਈਚਾਰਾ ਮਜ਼ਬੂਤ ਹੋਵੇ, ਸਾਰੇ ਲੋਕ ਮਿਲ ਜੁਲ ਕੇ ਰਹਿਣ ਔਰ ਜਿਹੜੀ ਅਮੀਰ ਗਰੀਬ ਦੀ ਖਾਈ ਹੈ ਉਹ ਖਤਮ ਹੋਏ ਔਰ ਸਾਰਾ ਜਿਹੜਾ ਗੁਲਾਲ ਹੈ, ਇੱਕ ਗੁਲਾਲ ਦੇ ਵਿੱਚ ਸਾਰਾ ਸ਼ਹਿਰ ਰੰਗੇ, ਸਾਰਾ ਦੇਸ਼ ਰੰਗੇ। ਇਹੋ ਅੱਜ ਦੇ ਦਿਨ ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ holi ਦੀ ਲੱਖ ਲੱਖ ਵਧਾਈ ਹੈ ਔਰ ਇਹ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਏ, ਉਮੰਗਾਂ ਲੈ ਕੇ ਆਏ। ਧੰਨਵਾਦ।
ਮੈਂ dinanagar ਸ਼ਹਿਰ ਦੇ ਪੂਰੇ ਵਾਸੀਆਂ ਨੂੰ ਜਿਹੜਾ holi ਦੇ ਮੌਕੇ ਤੇ ਵਧਾਈ ਦਿੰਦੀ ਹਾਂ। ਖਾਸ ਕਰਕੇ ਮੈਂ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਅੱਜ ਇਹ ਤਿਉਹਾਰ ਮਨਾਇਆ ਹੈ, ਆਪਣੀ ਜਾਤੀ ਪਾਤੀ ਭੇਦਭਾਵ ਨੂੰ ਮਿਟਾ ਕੇ ਅੱਜ ਪਿਆਰ ਦਾ ਰੰਗ ਦਿਖਾਇਆ ਹੈ, ਮੈਂ ਉਹਨਾਂ ਸਾਰੇ ਨੌਜਵਾਨਾਂ ਨੂੰ ਵਧਾਈ ਦਿੰਦੀ ਹਾਂ। ਔਰ ਮੈਂ ਉਹਨਾਂ ਨੌਜਵਾਨਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਉਹ ਇਹ ਵੀ ਪ੍ਰਚਾਰ ਕਰਨ ਕਿ ਉਹ ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕਰਨ, ਅ, ਅ, ਸਮਾਜ ਵਿੱਚ ਫੈਲਦੀਆਂ ਬੁਰਾਈਆਂ ਦੇ ਵਿਰੁੱਧ ਜਿਹੜਾ ਆ ਉਹ ਪ੍ਰਚਾਰ ਕਰਨ, ਕਿਉਂਕਿ ਯੁਵਾ ਪੀੜ੍ਹੀ ਆ ਜਿਹੜੀ ਉਹ ਹੀ ਕ੍ਰਾਂਤੀਕਾਰੀ ਇੱਕ ਪੀੜ੍ਹੀ ਹੁੰਦੀ ਆ। ਜਦੋਂ ਵੀ ਕੋਈ ਕ੍ਰਾਂਤੀ ਆਉਂਦੀ ਆ, ਯੁਵਾ ਪੀੜ੍ਹੀ ਦੇ ਕਾਰਨ ਆਉਂਦੀ ਆ। ਅੱਜ ਇਹਨਾਂ ਨੇ holi ਦੇ ਉੱਤੇ ਜਿਹੜਾ ਆ ਇਹ ਸਾਬਤ ਕੀਤਾ ਹੈ ਕਿ ਯੁਵਾ ਪੀੜ੍ਹੀ ਆ ਜਿਹੜੀ ਉਹ ਪੁਰਾਣੇ ਭੁੱਲੇ ਭਟਕੇ ਜਿਹੜੇ ਸੀ ਰਿਵਾਜ, ਉਹਨਾਂ ਨੂੰ ਦੁਬਾਰਾ ਇਹਨਾਂ ਨੇ ਜਾਗਰਤ ਕੀਤਾ। ਮੈਂ ਇਹਨਾਂ ਨੂੰ ਇਸ ਮੌਕੇ ਤੇ ਵਧਾਈ ਦਿੰਦੀ।
dinanagar ਵਿੱਚ holi ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਭ ਸੰਗਤ ਨੂੰ, ਸਭ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੈ। ਗੁਰਦਾਸਪੁਰ ਮੰਦਿਰ ਮਾਤਾ ਫੁੱਲਾਂ ਵਾਲੇ, ਬ੍ਰਹਮਪੁਰ ਰੋਡ, ਸਾਰੇ ਸ਼ਹਿਰ ਵਾਸੀਆਂ ਨੂੰ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਜਾਂਦਾ ਹੈ ਔਰ ਸਾਰੀ ਸੰਗਤ ਇਸ ਸ਼ੋਭਾ ਯਾਤਰਾ ਵਿੱਚ ਹਾਸਲ ਹੋ ਕੇ holi ਦਾ ਤਿਉਹਾਰ ਮਨਾਓ। holi ਦਾ ਮਤਲਬ ਹੈ ਪਰਮਾਤਮਾ ਦੇ ਪ੍ਰਤੀ ਸਮਰਪਣ ਹੋਣਾ, ਈਸ਼ਵਰ ਦੇ ਪ੍ਰਤੀ ਸਮਰਪਣ ਹੋਣਾ ਔਰ ਈਸ਼ਵਰ ਦੀ ਕ- ਰੰਗ ਦੇ ਵਿੱਚ ਰੰਗੇ ਰਹਿਣਾ। ਇਹ holi ਇੱਕ ਦਿਨ ਆਉਂਦੀ ਹੈ, ਚਲੇ ਜਾਂਦੀ ਹੈ, ਪਰੰਤੂ ਪ੍ਰਮਾਤਮਾ ਦੇ ਨਾਮ ਦਾ ਰੰਗ ਜਿਹੜਾ ਉਹ ਤਾਂ ਜੀਵਨ ਜਿਹੜਾ ਚੱਲਦਾ ਰਹੇ। ਸਭ ਨੂੰ ਬਹੁਤ ਬਹੁਤ ਵਧਾਈ।
news ਡੈਸਕ ਤੋਂ ਡਾਕਟਰ ਰਮੇਸ਼ ਰੰਗਲ ਦੀ ਰਿਪੋਰਟ, living punjab news dinanagar.